B J P ਦੇ ਮਹਾਮੰਤਰੀ Tarun Chugh ਸਾਡੇ ਨਾਲ ਨੇ। ਚੁੱਘ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਲੱਗਦੇ, ਤੁਸੀਂ ਵੇਖਿਆ ਪੂਰਾ ਅੰਮ੍ਰਿਤਸਰ?
ਅੱਜ ਐਸਪੀ ਕੇਵਲ ਕੁਮਾਰ ਜੀ ਦੇ ਘਰ ਸਾਡੇ ਬੜੇ ਸੀਨੀਅਰ ਲੀਡਰ ਨੇ, ਮੈਂ ਅਯੋਧਿਆ ਤੋਂ ਉਹਨਾਂ ਸੇ ਪਰਿਵਾਰ ਵਾਸਤੇ ਪ੍ਰਸ਼ਾਦ ਲੈ ਕੇ ਆਇਆ ਸਾਂ ਔਰ ਇਸ ਤਰ੍ਹਾਂ ਦਾ ਪ੍ਰਸ਼ਾਦ ਆਪਣੇ ਪੰਜ ਹਜ਼ਾਰ ਪਰਿਵਾਰ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਘਰ 'ਚ ਭਗਵਾਨ ਰਾਮ ਜੀ ਦੀ ਫੋਟੋ ਔਰ ਅਯੋਧਿਆ ਦਾ ਪ੍ਰਸਾਦ ਔਰ ਸਰਯੂ ਦਾ ਜਲ ਔਰ ਅਯੋਧਿਆ ਦੀ ਚੰਦਨ ਵਰਗੀ ਮਿੱਟੀ ਉਹ ਸਭ ਦੇ ਘਰ ਪਹੁੰਚਾਏ ਹੈ। ਔਰ ਅੱਜ ਮੈਂ, ਕਿਉਂਕਿ ਐਸਪੀ ਕੇਵਲ ਕੁਮਾਰ ਜੀ ਸਾਡੇ ਬਹੁਤ ਸੀਨੀਅਰ ਨੇ, ਮੈਂ ਉਹਨਾਂ ਦੇ ਘਰ ਮਾਤਾ ਜੀ ਨੂੰ ਵੀ, ਕੁਮਾਰ ਸਾਹਿਬ ਨੂੰ ਵੀ, ਉਹਨਾਂ ਦੀ ਵਾਈਫ ਸਭ ਨੂੰ ਮਿਲਣ ਵਾਸਤੇ ਇੱਥੇ ਆਇਆ ਸੀ। ਤੇ ਕਿਉਂਕਿ ਭਗਵਾਨ ਰਾਮ ਦਾ ਬੜਾ ਇੱਕ ਸਾਡੇ ਸਾਰਿਆਂ 'ਤੇ ਸ਼ਰਧਾ ਹੈ। ਪੰਜ ਸੌ ਸਾਲ ਦਾ ਬਨਵਾਸ ਤੋਂ ਬਾਅਦ ਭਗਵਾਨ ਰਾਮ ਅਯੋਧਿਆ ਆਏ ਨੇ ਔਰ ਭਗਵਾਨ ਰਾਮ ਦਾ ਮੰਦਿਰ ਉੱਥੇ ਬਣੇ, ਦੇਸ਼ ਦੇ ਕਰੋੜਾਂ ਨਾਗਰਿਕਾਂ ਦੀ ਇੱਛਾ ਸੀ, ਲੇਕਿਨ ਲਗਾਤਾਰ ਕੁਝ ਲੋਕ ਔਰ ਕੁਝ ਪਾਰਟੀਆਂ ਜਾਣ ਬੁੱਝ ਕੇ ਸ਼੍ਰੀ ਰਾਮ ਜਨਮ ਭੂਮੀ ਮੰਦਿਰ ਦੇ ਨਿਰਮਾਣ 'ਚ ਬਾਧਾ ਪਾਉਂਦੀਆਂ ਰਹੀਆਂ। ਇੱਥੋਂ ਤੱਕ ਕਿ congress ਪਾਰਟੀ ਦੀ ਸਾਰੇ ਹੀ ਦਲਾਂ ਨੇ ਭਗਵਾਨ ਰਾਮ ਜੀ ਦੇ ਮੰਦਿਰ ਦੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਦਾ ਬਾਈਕਾਟ ਕੀਤਾ। ਬਹੁਤ ਦੁਖਦ ਹੈ, ਦਿਨ ਨਹੀਂ ਭੁਲਾਏ ਜਾ ਸਕਦੇ ਕਿ ਕਿਸ ਤਰ੍ਹਾਂ ਸਰਯੂ ਨੂੰ ਲਾਲ ਕਰਤਾ ਸੀ ਖੂਨ ਦੇ ਨਾਲ ਕਾਰ ਸੇਵਕਾਂ ਦੇ। ਭੁੱਲ ਨਹੀਂ ਸਕਦੇ ਕਿ ਅਯੋਧਿਆ ਦੀਆਂ ਗਲੀਆਂ ਕਾਰ ਸੇਵਕਾਂ ਦੇ ਖੂਨ ਨਾਲ ਮੁਲਾਇਮ ਸਿੰਘ ਯਾਦਵ ਔਰ ਇਹ ਗਾਂਧੀ ਪਰਿਵਾਰ ਦੇ ਆਰਡਰਸ ਦੇ ਨਾਲ ਲਾਸ਼ਾਂ ਨਾਲ ਭਰ ਗਈਆਂ ਸੀ। ਇੱਕ ਅਲੱਗ ਸ਼ਰਧਾ ਦੀ ਗੱਲ ਹੈ ਔਰ ਪਰਿਵਾਰ ਦਾ ਕਹਿਣਾ ਸੀ ਕਿ ਤੁਸੀਂ ਅਯੋਧਿਆ ਜਾ ਰਹੇ ਹੋ, ਸਾਡੇ ਵਾਸਤੇ ਪ੍ਰਸਾਦ ਲੈ ਕੇ ਆਣਾ, ਤੇ ਮੈਂ ਉਹ ਪ੍ਰਸਾਦ ਲੈ ਕੇ ਆਇਆ ਸਾਂ, ਅੱਜ ਪ੍ਰਸਾਦ ਦੇਣ ਸਾਂ।
B J P ਦੇ ਰਾਸ਼ਟਰੀ ਮਹਾਮੰਤਰੀ Tarun Chugh ਜੀ ਅੱਜ ਅੰਮ੍ਰਿਤਸਰ ਦੌਰੇ ਤੇ ਨੇ ਔਰ ਅਯੋਧਿਆ ਦੀ ਜਿਹੜੀ ਤਸਵੀਰ ਹੈ, ਅਯੋਧਿਆ ਦੇ ਜਿਹੜੀ ਪ੍ਰਸ਼ਾਦ ਹੈ, ਉਹ ਆਪਣੇ ਜਿਹੜੇ ਪੰਜ ਹਜ਼ਾਰ ਪਰਿਵਾਰ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਤੱਕ ਇਹ ਪਰਿਵਾਰ ਦੇ ਘਰ ਘਰ ਜਾ ਕੇ ਉਹਨਾਂ ਨੂੰ ਇਹ ਪ੍ਰਸ਼ਾਦ ਔਰ ਤਸਵੀਰ ਪਹੁੰਚਾ ਰਹੇ ਨੇ। ਸਰਯੂ ਨਦੀ ਦਾ ਜਲ ਵੀ ਉਹਨਾਂ ਨੂੰ ਪਹੁੰਚਾ ਰਹੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।